ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਆ? ਠੀਕ ਠਾਕ ਹੋ? ਸਵਾਗਤ ਆ ਤੁਹਾਡੇ ਆਪਣੇ ਚੈਨਲ ਪਰਮ ਇਨ ਯੂਕੇ ਦੇ ਵਿੱਚ। ਸੋ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਗੱਲ ਕਰਾਂਗੇ ਜੀ, ਸਾਰੇ ਜਣੇ ਅੱਜ ਕੱਲ ਕਾਫੀ ਜਣੇ ਵਿਜ਼ਟਰ ਵੀਜ਼ਾ ਲੈਣਾ ਚਾਹੁੰਦੇ ਆ, ਹਨਾ, ਫਰੋਮ ਇੰਡੀਆ ਤੋਂ ਜਾਂ ਪਾਕਿਸਤਾਨ ਤੋਂ ਜਾਂ ਕੋਈ ਵੀ ਏਸ਼ੀਆ ਦੀ ਕੰਟਰੀ ਤੋਂ ਵੀ, USA ਦਾ ਜਾਂ ਕੈਨੇਡਾ ਦਾ ਜਾਂ ਕੋਈ ਵੀ ਕੰਟਰੀ ਦਾ, ਹਨਾ। ਸੋ ਉਹ ਏਜੰਟ, ਮਤਲਬ ਉਹਨਾਂ ਨੂੰ ਐਂ ਲੱਗਦਾ ਵੀ ਏਜੰਟ ਕਾਫੀ ਫਰਾਡ ਕਰ ਰਹੇ ਆ, 15 15 20 20 ਲੱਖ ਰੁਪਈਆ ਉਹਨਾਂ ਤੋਂ ਚਾਰਜ ਕਰ ਰਹੇ ਆ ਓਨਲੀ ਵਿਜ਼ਟਰ ਵੀਜ਼ੇ ਦਾ, ਜਦ ਕਿ ਤੁਹਾਡਾ ਬਹੁਤ ਘੱਟ ਪੈਸਿਆਂ 'ਚ ਵਿਜ਼ਟਰ ਵੀਜ਼ਾ ਲੱਗ ਸਕਦਾ। ਸੋ ਆਪਣੀ ਜਿਹੜੀ ਹਾਰਡ ਮਨੀ ਆ, ਉਹਨੂੰ ਵੇਸਟ ਨਾ ਕਰੋ। ਸੋ ਇੱਕ ਤਰੀਕਾ ਸਿੱਖ ਲਓ। ਜੇ ਤੁਸੀਂ ਆਹ ਵੀਡੀਓ ਪੂਰੀ ਦੇਖ ਲਈ, ਤੁਹਾਨੂੰ ਪ੍ਰੋਪਰ ਪਤਾ ਲੱਗ ਜੂ ਤੁਸੀਂ ਸਹੀ ਏਜੰਟ ਦਾ ਕਿੱਦਾਂ ਪਤਾ ਲਗਾ ਸਕਦੇ ਹੋ। ਸੋ ਇੱਕ ਟ੍ਰਿਕ ਤੁਸੀਂ ਅਪਲਾਈ ਕਰਨੀ ਆ, ਕੋਈ ਵੀ ਏਜੰਟ ਕੋਲ ਜਾਂਦੇ ਹੋ ਤੁਸੀਂ, ਉਹਨਾਂ ਨੂੰ ਸਿੱਧਾ ਕਹੋ ਜਾ ਕੇ ਜੀ ਸਾਡੇ ਆਹ ਡਾਕੂਮੈਂਟੇਸ਼ਨ ਆ, ਬਟ ਸਾਡੇ ਕੋਲੇ ਇੱਕ ਡਾਕੂਮੈਂਟ ਤੁਸੀਂ ਛੱਡ ਦਿਓ ਜਿਹੜਾ ਮੇਨ ਇੰਪੋਰਟੈਂਟ ਤੁਹਾਨੂੰ ਲੱਗਦਾ ਵਾ, ਵੀ ਉਹਨਾਂ ਨੂੰ ਕਹੋ ਵੀ ਸਾਡੇ ਕੋਲੇ ਨਹੀਂ ਹੈਗਾ। ਫੋਰ ਐਗਜ਼ਾਮਪਲ ਆਪਾਂ ਲੈ ਲੈਂਦੇ ਹਾਂ, ਤੁਹਾਡੇ ਕੋਲ ਜੋਬ ਨਹੀਂ ਹੈਗੀ, ਤੁਸੀਂ ਸਟੱਡੀ ਕੰਪਲੀਟ ਕਰ ਲਈ ਆ, ਲਾਸਟ 3 ਇਅਰ ਤੋਂ ਤੁਸੀਂ ਵਿਹਲੇ ਹੋ, ਹਨਾ, ਬਟ ਤੁਸੀਂ ਵਿਜ਼ਟਰ ਵੀਜ਼ਾ ਲੈਣਾ ਚਾਹੁੰਦੇ ਹੋ, ਤੁਹਾਡੇ ਕੋਲ ਫੰਡਸ ਹੈਗੇ ਆ, ਜੋਬ ਨਹੀਂ ਹੈਗੀ। ਸੋ ਉਹ ਕੀ ਕਰਨਗੇ? ਉਹਨਾਂ ਨੇ ਕਹਿਣਾ ਜੀ ਸਾਨੂੰ ਸਿਰਫ ਤੁਹਾਡਾ ਪੈਨ ਕਾਰਡ, ਆਧਾਰ ਕਾਰਡ ਤੇ ਪਾਸਪੋਰਟ ਚਾਹੀਦਾ, ਬਾਕੀ ਅਸੀਂ ਤੁਹਾਡਾ ਵੀਜ਼ਾ ਲਗਵਾ ਕੇ ਦੇਵਾਂਗੇ, ਪੇਮੈਂਟ ਸਾਰੀ ਅਸੀਂ ਲਵਾਂਗੇ ਆਫਟਰ ਵੀਜ਼ਾ। ਸੋ ਉੱਥੇ ਹੀ ਤੁਹਾਨੂੰ ਪਤਾ ਲੱਗ ਜਾਣਾ ਜੀ ਇਹ ਏਜੰਟ ਹੈਗਾ ਰੋਂਗ, ਜਿਹਨੇ ਤੁਹਾਡੇ ਕੋਲ ਸਿਰਫ ਤਿੰਨ ਡਾਕੂਮੈਂਟ ਮੰਗੇ ਆ, ਪੈਨ ਕਾਰਡ, ਆਧਾਰ ਕਾਰਡ ਤੇ ਪਾਸਪੋਰਟ। ਉਹ ਏਜੰਟ ਤੁਹਾਡੇ ਲਈ ਸਹੀ ਨਹੀਂ ਹੈਗਾ, ਠੀਕ ਹੈ ਜੀ। ਸੋ ਇਹ ਚੀਜ਼ਾਂ ਦਾ ਧਿਆਨ ਰੱਖੋ ਤੁਸੀਂ, ਇੱਦਾਂ ਹੀ ਪਤਾ ਲੱਗਾ, ਕਿਉਂਕਿ ਉਹਨਾਂ ਨੇ ਕੀ ਕਰਨਾ, ਤੁਹਾਡਾ ਜਿਹੜੇ ਫੇਕ ਡਾਕੂਮੈਂਟ ਤੁਹਾਡੇ ਲਾ ਦੇਣੇ ਆ, ਜੋਬ ਫੇਕ ਦਿਖਾ ਦੇਣੀ ਆ, ਤੁਹਾਡੀਆਂ ਟ੍ਰਾਂਜੈਕਸ਼ਨਸ ਫੇਕ ਦਿਖਾਣਗੇ, ਬਟ ਉਹਦੇ ਨਾਲ ਤੁਹਾਨੂੰ ਵੀਜ਼ਾ ਨਹੀਂ ਮਿਲੂਗਾ, ਹਨਾ। ਹੋ ਸਕਦਾ ਉਹ ਤੁਹਾਡਾ ਪੰਜ ਛੇ ਵਾਰੀ ਅਪਲਾਈ ਕਰਕੇ ਤੁਹਾਡੀ ਪਹਿਲਾਂ ਰਿਫਿਊਜ਼ਲ ਆ ਜੇ, ਬਾਅਦ 'ਚ ਤੁਹਾਡਾ ਵੀਜ਼ਾ ਲੱਗ ਜੇ ਕੋਈ ਨਾ ਕੋਈ ਉਹ ਜੁਗਾੜ ਲਵਾ ਕੇ, ਬਟ ਤੁਹਾਡੀ ਉਹਦੇ ਨਾਲ ਪ੍ਰੋਫਾਈਲ ਖਰਾਬ ਹੋ ਜਾਂਦੀ ਆ। ਫਿਰ ਤੁਹਾਡੇ ਕੋਲ ਬਾਅਦ 'ਚ ਜਦੋਂ ਵੀਜ਼ਾ ਲੱਗ ਜਾਂਦਾ, 15 ਤੋਂ 20 ਲੱਖ ਚਾਰਜ ਕਰਦੇ ਆ, ਨਹੀਂ ਤਾਂ ਤੁਹਾਡਾ ਪਾਸਪੋਰਟ ਨਹੀਂ ਮੋੜਦੇ ਹੈਗੇ, ਉਹ ਪਹਿਲਾਂ ਹੀ ਜਮ੍ਹਾਂ ਕਰ ਲੈਂਦੇ ਆ ਤੁਹਾਡਾ ਪਾਸਪੋਰਟ, ਹਨਾ। ਸਾਰਿਆਂ ਨੂੰ ਪਤਾ ਇਹ ਸਾਰਾ ਕੁਝ ਟ੍ਰੈਂਡ ਚੱਲ ਰਿਹਾ ਵਾ, ਹਨਾ। ਸੋ ਇਹ ਚੀਜ਼ਾਂ ਤੋਂ ਬਚੋ ਜਿੰਨਾ ਹੋ ਸਕਦਾ। ਸੋ ਸਹੀ ਆਪਣਾ ਏਜੰਟ ਤੋਂ ਫਾਈਲ ਲਵਾਓ, ਪ੍ਰੋਸੈਸ ਕਰਵਾਓ। ਜੇ ਵੀਡੀਓ ਚੰਗੀ ਲੱਗੀ, ਲਾਈਕ, ਸ਼ੇਅਰ, ਕਮੈਂਟ ਤੇ ਸਬਸਕ੍ਰਾਈਬ ਮੇਰੇ ਚੈਨਲ ਨੂੰ ਜ਼ਰੂਰ ਕਰ ਲਿਓ। ਬਟ ਇੱਕ ਚੀਜ਼ ਹੋਰ ਸੀਗੀ, ਐਂਡ ਦੇ ਵਿੱਚ ਇਹੀ ਕਹੂੰਗਾ ਵੀ ਜੇ ਤੁਸੀਂ 15-20 ਲੱਖ ਰੁਪਈਆ ਲਾ ਕੇ ਚਲੇ ਵੀ ਜਾਓਗੇ, ਤੁਹਾਨੂੰ ਉੱਥੇ ਜਾ ਕੇ ਕੋਈ ਜੌਬ ਨਹੀਂ ਮਿਲਣੀ, ਤੁਸੀਂ ਵਿਜ਼ਟਰ ਵੀਜ਼ਾ ਤੇ ਜੌਬ ਨਹੀਂ ਕਰ ਸਕਦੇ। ਏਜੰਟ ਤੁਹਾਡੇ ਨਾਲ ਝੂਠ ਬੋਲਦੇ ਆ ਜੀ, ਉਹ ਵਰਕ ਪਰਮਿਟ 'ਚ ਕਨਵਰਟ ਹੋ ਜਾਊਗਾ ਕੈਨੇਡਾ 'ਚ ਜਾ ਕੇ। ਬਹੁਤ ਔਖਾ ਜੀ, ਉੱਥੇ 40 40 50 50 ਲੱਖ ਲੱਗ ਜਾਂਦਾ, 15-20 ਲੱਖ ਉਹ ਲਾਉਂਗੇ, 40 50 ਲੱਖ ਲਾਉਂਗੇ, ਬਹੁਤ ਔਖਾ। ਸੋ ਇਹ ਚੀਜ਼ਾਂ ਦਾ ਧਿਆਨ ਰੱਖਿਓ। ਇੱਕ ਚੀਜ਼ ਹੋਰ ਮੈਂ ਤੁਹਾਡੇ ਨਾਲ ਸ਼ੇਅਰ ਕਰਨੀ ਸੀਗੀ, ਮੈਨੂੰ ਵੀ ਕਾਫੀ ਕਮੈਂਟਸ ਆਉਂਦੇ ਆ ਜਾਂ ਮੈਸੇਜ ਆਉਂਦੇ ਆ। ਸੋ ਮੈਂ ਡਾਇਰੈਕਟਲੀ ਉਹ ਪੁੱਛਦੇ ਆ ਜੀ ਅਸੀਂ USA ਦਾ ਵੀਜ਼ਾ ਲਵਾ ਸਕਦੇ ਆ ਜਾਂ ਕੈਨੇਡਾ ਦਾ ਲਵਾ ਸਕਦੇ ਆ ਸਾਡੀ? ਮੈਂ ਉਹਨਾਂ ਨੂੰ ਇੱਕੋ ਗੱਲ ਕਹਿਣਾ, ਤੁਹਾਡੇ ਕੋਲ ਜੌਬ, ਤੁਹਾਡੀ ITR, funds ਹੈਗੇ ਆ ਤੁਹਾਡੇ ਕੋਲ? ਉਹ ਫਿਰ ਮੈਂ ਡਾਇਰੈਕਟਲੀ, ਜੇ ਉਹ ਕਹਿੰਦੇ ਆ ਨਹੀਂ ਹੈਗੇ ਸਾਡੇ ਕੋਲ, ਆਪਾਂ ਡਾਇਰੈਕਟਲੀ ਮਨਾ ਕਰ ਦਈਦਾ ਵੀ ਫਿਰ ਤੁਹਾਡਾ ਵੀਜ਼ਾ ਨਹੀਂ ਹੋ ਸਕਦਾ। ਬਟ ਉਹ ਗੁੱਸਾ ਕਰਦੇ ਆ ਜੀ ਸਾਨੂੰ ਡਾਇਰੈਕਟਲੀ, ਸਾਡਾ ਵੀਜ਼ਾ ਕਿਉਂ ਨਹੀਂ ਹੋ ਸਕਦਾ, ਬਾਕੀ ਏਜੰਟ ਲਵਾ ਦਿੰਦੇ ਆ। ਫਿਰ ਮੈਂ ਤੁਹਾਨੂੰ ਇੱਕੋ ਐਡਵਾਈਜ਼ ਕਰੂੰਗਾ, ਤੁਸੀਂ ਬਾਕੀ ਏਜੰਟਸ ਕੋਲ ਜਾਓ, ਉੱਥੇ 15-20 ਲੱਖ ਰੁਪਈਆ ਦਿਓ ਤੇ ਉੱਥੋਂ ਅਪਲਾਈ ਕਰੋ, ਹਨਾ। ਸੋ ਇਹ ਚੀਜ਼ਾਂ ਦਾ ਧਿਆਨ ਰੱਖਿਆ ਕਰੋ, ਠੀਕ ਹੈ ਜੀ। ਮੈਂ ਇਹੀ ਕਹਿਣਾ ਚਾਹੁੰਦਾ। ਚਲੋ ਮਿਲਦੇ ਹਾਂ ਆਪਾਂ ਇੱਦਾਂ ਦੀ ਅਗਲੀ ਵੀਡੀਓ ਦੇ ਵਿੱਚ। ਜੇ ਚੰਗੀ ਲੱਗੀ, ਲਾਈਕ, ਸ਼ੇਅਰ, ਕਮੈਂਟ ਤੇ ਸਬਸਕ੍ਰਾਈਬ ਕਰ ਲਿਓ ਤੇ ਮੇਰਾ ਇੰਸਟਾਗ੍ਰਾਮ ਨੂੰ ਵੀ ਫੋਲੋ ਕਰ ਲਿਓ, ਠੀਕ ਹੈ ਜੀ। ਧੰਨਵਾਦ, ਬਾਏ ਬਾਏ, ਟੇਕ ਕੇਅਰ।